ਜਨਮ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ ਵਿਸਾਖ ਪੰਜ ਸੰਮਤ ਸੋਲਾਂ ਸੌ ਅਠੱਤਰ ਵਿਸਾਖ ਵਦੀ ਪੰਜ ਨੂੰ ਗੁਰੂ ਕੇ ਮਹਿਲ ਵਿੱਚ ਅੰਮ੍ਰਿਤਸਰ ਹੋਇਆ। ਇਹ ਗੁਰੂ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਹਨ। ਕਹਿੰਦੇ ਨੇ ਛੇਵੇਂ ਸਤਿਗੁਰੂ ਜੀ ਨੂੰ ਜਦੋਂ ਇਹਨਾਂ ਦੇ ਜਨਮ ਦਾ ਪਤਾ ਲੱਗਾ ਤਾਂ ਆਪ ਜੀ ਦੇ ਘਰ ਵੇਖਣ ਵਾਸਤੇ ਗਏ। ਉਸ ਵੇਲੇ ਗੁਰੂ ਜੀ ਦੇ ਨਾਲ ਪੰਜ ਸਿੱਖ ਸਨ। ਜਦੋਂ ਜਾ ਕੇ ਘਰ ਬਾਲਕ ਨੂੰ ਵੇਖਿਆ ਤਾਂ ਗੁਰੂ ਜੀ ਕਹਿਣ ਲੱਗੇ, ਇਸ ਦਾ ਨਾਮ ਤੇਗ ਬਹਾਦਰ ਰੱਖੋ। ਇਹ ਤੇਗ ਦਾ ਧਨੀ, ਬੜੇ ਬਲ ਵਾਲਾ ਸੂਰਬੀਰ ਹੋਵੇਗਾ। ਇਸ ਨੂੰ ਲੋਕ ਧਰਮ ਧੁਜ ਕਹਿਣਗੇ। ਆਪ ਜੀ ਦੇ ਬਚਪਨ ਤੋਂ ਸੁਭਾਅ ਐਸਾ ਸੀ, ਘੱਟ ਬੋਲਣਾ, ਇਕਾਂਤ ਰਹਿਣਾ, ਗੰਭੀਰ, ਨਿਰਭੈ, ਆਤਮ ਬਲਵਾਨ, ਤਿਆਗ ਵਧੇਰੇ, ਦਇਆ ਦੇ ਸਮੁੰਦਰ, ਸ਼ਾਂਤ ਸਰੂਪ, ਦੀਨ ਦੀ ਰੱਖਿਅਕ, ਦੁਖੀਆਂ ਦੇ ਦਰਦੀ, ਸ਼ੁੱਧ ਵਿਚਾਰ। ਇਹਨਾਂ ਕਾਰਨਾਂ ਤੋਂ ਭਵਿੱਖਤਾ ਬੜਾ ਸੁਨਹਿਰੀ ਪ੍ਰਤੀਤ ਹੁੰਦਾ ਸੀ। ਕਈ ਵਾਰੀ ਸਮਾਧੀ ਲੈ ਲੈਣੀ, ਕਿੰਨਾ ਕਿੰਨਾ ਚਿਰ ਅਡੋਲ ਬੈਠੇ ਰਹਿਣਾ। ਮਾਤਾ ਜੀ ਨੇ ਇਹਨਾਂ ਦੀ ਇਸ ਤਰ੍ਹਾਂ ਦੀ ਹਾਲਤ ਵੇਖ ਕਈ ਤਰ੍ਹਾਂ ਦੇ ਖਿਆਲ ਹਿਰਦੇ ਵਿੱਚ ਲਿਆਉਣੇ। ਇੱਕ ਦਿਨ ਇਹ ਸਾਰਾ ਕੁਝ ਉਹਨਾਂ ਨੇ ਆਪਣੇ ਪਤੀ ਗੁਰੂ ਜੀ ਕੋਲ ਪ੍ਰਗਟ ਕੀਤਾ। ਕਹਿਣ ਲੱਗੇ, ਇਹ ਆਮ ਬੱਚਿਆਂ ਵਾਂਗ ਚੁਸਤ ਨਹੀਂ। ਆਪਣੇ ਦੂਜੇ ਭਰਾਵਾਂ ਨੂੰ ਵੇਖ ਕੇ ਇਸ ਨੂੰ ਰੀਸ ਨਹੀਂ ਆਉਂਦੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਘਬਰਾਉਣ ਦੀ ਕੋਈ ਲੋੜ ਨਹੀਂ। ਇਹਨਾਂ ਨੇ ਜੋ ਕੰਮ ਕਰਨੇ ਹਨ, ਇਹਨਾਂ ਦਾ ਇਸ ਨੂੰ ਅਨੁਭਵੀ ਗਿਆਨ ਹੈ। ਕੰਮ ਬੜਾ ਵੱਡਾ ਹੈ। ਆਪਣੇ ਦਾਦਾ ਜੀ ਵਾਂਗ ਜ਼ਿੰਮੇਵਾਰੀ ਸਮਝਦੇ ਹਨ। ਉਸ ਕਾਰਜ ਦੀ ਹੁਣ ਤੋਂ ਹੀ ਤਿਆਰੀ ਕਰ ਰਹੇ ਹਨ। ਅੰਦਰੋਂ ਸਿਆਣੇ, ਬਾਹਰੋਂ ਭੋਲੇ ਹਨ। ਫਿਕਰ ਕਰਨ ਦੀ ਲੋੜ ਨਹੀਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਛੋਟੇ ਪੁੱਤਰ ਦਾ ਸਭ ਤੋਂ ਵਧੇਰੇ ਧਿਆਨ ਰੱਖਦੇ। ਸ਼ਸਤਰ ਵਿੱਦਿਆ, ਘੋੜਸਵਾਰੀ, ਧਰਮ ਵਿੱਦਿਆ, ਨੀਤੀ ਦੇ ਗ੍ਰੰਥ ਆਦਿਕ ਪੜ੍ਹਨ ਦਾ ਚੰਗਾ ਪ੍ਰਬੰਧ ਕੀਤਾ ਹੋਇਆ ਸੀ। ਤੇਗ ਬਹਾਦਰ ਜੀ ਭਾਵੇਂ ਬੋਲਦੇ ਘੱਟ ਸਨ, ਇਕਾਂਤ ਰਹਿਣਾ ਪਸੰਦ ਕਰਦੇ ਸਨ, ਪਰ ਇਸ ਤਰ੍ਹਾਂ ਨਾਲ ਸਰੀਰ ਨੂੰ ਬਲਵਾਨ ਬਣਾਉਣ ਲਈ ਮਾਲਸ਼, ਵਰਜਸ਼, ਖੁਰਾਕ ਆਦਿਕ ਦਾ ਆਪਣਾ ਪੂਰਾ ਖਿਆਲ ਰੱਖਦੇ ਸਨ। ਆਪ ਜੀ ਦੀ ਸ਼ਾਦੀ ਛੋਟੀ ਅਵਸਥਾ ਵਿੱਚ ਹੀ ਬਾਲ ਚੰਦ ਖੱਤਰੀ ਦੀ ਸਪੁੱਤਰੀ ਗੁਜਰੀ ਜੀ ਨਾਲ ਪੰਦਰਾਂ ਅੱਸੂ ਵਿੱਚ ਕਰਤਾਰਪੁਰ ਹੋਈ। ਆਪ ਜਦੋਂ ਗੁਰਤਾ ਗੱਦੀ ਤੇ ਸ਼ੋਭਨੀਕ ਸ਼ੋਭਨੀਕ ਹੋਏ, ਅਨੰਦਪੁਰ ਵਸਾਇਆ, ਤੀਰਥ ਯਾਤਰਾ ਲਈ ਸਿੱਖੀ ਪ੍ਰਚਾਰ ਵਾਸਤੇ ਆਪ ਦੂਰ ਦੂਰ ਗਏ। ਪਟਨੇ ਦੀ ਪਾਵਨ ਧਰਤੀ ਵਿੱਚ ਵਿਆਹ ਤੋਂ ਤੇਤੀ ਚੌਂਤੀ ਸਾਲ ਪਿੱਛੋਂ ਇੱਕ ਲੜਕਾ ਹੋਇਆ, ਜਿਸ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਆਪ ਪਿਤਾ ਜੀ ਨਾਲ ਜੰਗਾਂ ਯੁੱਧਾਂ ਵਿੱਚ ਪੂਰੀ ਰੁਚੀ ਰੱਖਦੇ ਰਹੇ। ਕਰਤਾਰਪੁਰ ਦੀ ਜੰਗ ਵਿੱਚ ਆਪ ਨੇ ਚੰਗੇ ਤੇਗ ਦੇ ਜੌਹਰ ਵਿਖਾਏ। ਪਿਤਾ ਜੀ ਕਹੇ ਬਚਨ ਨੂੰ ਸਪਸ਼ਟ ਕਰ ਵਿਖਾਇਆ, ਠੀਕ ਤੇਗ ਦੇ ਧਣੀ ਨਿਕਲੇ। ਜਦੋਂ ਛੇਵੇਂ ਪਾਤਸ਼ਾਹ ਆਪ ਜੋਤੀ ਜੋਤ ਸਮਾ ਗਏ, ਉਸ ਵੇਲੇ ਇਹਨਾਂ ਦੀ ਮਾਤਾ ਨਾਨਕੀ ਜੀ ਸਤਿਗੁਰਾਂ ਦੇ ਹੁਕਮ ਅਨੁਸਾਰ ਆਪਣੇ ਨੂੰਹ ਪੁੱਤ ਨੂੰ ਲੈ ਕੇ ਆਪਣੇ ਪੇਕੇ ਪਿੰਡ ਬਕਾਲੇ ਵਿੱਚ ਆ ਰਹੇ। ਸ੍ਰੀ ਗੁਰੂ ਤੇਗ ਬਹਾਦਰ ਜੀ ਇੱਕ ਭੋਰੇ ਵਾਂਗੂ ਛੋਟੀ ਜਿਹੀ ਕੋਠੜੀ ਵਿੱਚ ਇਕਾਂਤ ਰਹਿੰਦੇ, ਆਪਣੇ ਮਹਿਬੂਬ ਨਾਲ ਜੁੜੇ ਰਹਿਣਾ। ਕਰੀਬਨ ਇੱਕੀ ਸਾਲ ਦਾ ਅਰਸਾ ਆਪ ਨੇ ਇਸ ਤਰ੍ਹਾਂ ਭੋਰੇ ਵਿੱਚ ਬਤੀਤ ਕੀਤਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।